ਥਾਇ ਨਾ ਪਾਏ ਪਾਏ ਪੌੜੀ।
ਜਿਸ ਸੇਵੀਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂੰਹ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾ ਲਾਹਰੀਐ ਤਿਵੇਂ ਹਾ ਪਾਸਾ ਢਾਲੀਐ। ਕਿਛ ਲਾਹੇ ਉਪਰ ਘਾਲੀਐ, ਕਿਛ ਲਾਹੇ ਉਪਰ ਘਾਲੀਐ।
ਜਿਨ ਗੁਰਮੁਖ ਨਾਮ ਧਿਆਇਆ ਤਿਨਾ ਫਿਰ ਬਿਘਨ ਨ ਹੋਈ ਰਾਮ ਰਾਜੇ। ਜਿਨੀ ਸਤਿਗੁਰ ਪੁਰਖ ਮਨਾਇਆ
ਤਿਨ ਪੂਜੇ ਸਭ ਕੋਈ। ਜਿਨੀ
ਸਤਿਗੁਰ ਪਿਆਰਾ ਸੇਵਿਆ, ਜਿਨੀ ਸਤਿਗੁਰ ਪਿਆਰਾ
ਸੇਵਿਆ,
ਤਿਨਾ ਸੁਖ ਸਦ ਹੋਈ।
ਜਿਨ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ,
ਹਰ ਸੋਈ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ ਲੱਗਾ ਸੋ ਪਰਵਾਨ। ਮਹੱਲਾ ਦੂਜਾ।
ਜੋ ਜੀ ਹੋਏ ਸੋ ਗੁਹਾ ਮੁਕਾ ਕਹਿਆ ਦੀਜੈ ਇੱਕ ਮੰਗੈ ਅੰਮ੍ਰਿਤ। ਵੇਖੋ ਇਹ ਹੁਣ ਆਓ ਮਹੱਲਾ ਦੂਜਾ। ਨਾ ਆਣੇ ਦੋਸਤੀ ਕਦੇ ਨਾ ਵਰਾਸ, ਜੇ ਹਾ ਜਾਣੈ ਤੇ ਹੋ ਵਰਤੈ। ਵੇਖੋ ਨਿਰਦਾਸ। ਵਸਤੂ ਅੰਦਰ ਵਸ ਸਮਾਵੈ, ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਚੱਲੈ, ਕਹੀਂ ਬਣੇ ਅਰਦਾਸ। ਕੂੜ ਕਮਾਣੈ ਕੂੜ ਹੋਵੈ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ।
ਨਾ ਆਣੇ ਦੋਸਤੀ ਵਾਢਾ ਰੂਸਿਓ ਨੇਹ, ਪਾਣੀ ਅੰਜਲੀ ਜਿਉ ਤਿਸ ਦਾ ਥਾਉ ਨਾ ਥੇਹੁ। ਮਹਲਾ ਦੂਜਾ।
ਓਏ ਆਣਾ ਕਰੇ ਕੰਮ ਆਣ ਨਾ ਸਕੇ ਰਾ, ਜੇ ਇੱਕ ਅੱਧ ਚੰਗੀ ਕਰੇ, ਦੂਜੀ ਵੀ ਰਾਸ ਆਉਣੀ।
ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਪਾਏ, ਹੋਰ ਮਤ ਤਿਸਨੋ ਅਗਲੀ ਵਜੋ ਵਜਬ ਦੁਨਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰ ਤੰਦਰ ਪਾਏ, ਵਜੋਂ ਗਵਾਏ ਅਗਲਾ ਮੂੰਹੇ ਮੂੰਹ ਪਾਣਾ ਖਾਏ। ਜਿਸਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚਲੇ ਅਰਦਾਸ।
ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰਾ ਰਾਮ ਰਾਜੇ ਰਾਮ ਰਾਜੇ। ਤਿਨ ਕੀ ਨਿੰਦਾ ਕੋਈ ਨਾ ਕਰੇ, ਜਿਨ ਹਰ ਨਾਮ
ਪਿਆਰਾ
ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ
ਦੁਸ਼ਟ
ਜਗ ਮਾਰਾ। ਜਬ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਜਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ। ਮਹਲਾ ਦੂਜਾ।
ਏਕ ਨਹੀਂ ਚੱਕਰ ਜਿਤ ਭਾਉ ਖਸਮ ਨਾ ਦਾ, ਨਾਨਕ ਕਾਂਢੀਐ ਜਿਤ ਸੇਤੀ ਖਸਮ ਸਮਾਇ ਪੜਨਾ
ਸੇਵਕ
ਨਾਨਕ ਜਪ
ਹਰ ਤਾਂ ਕੈ
ਪਾਰ ਆਪੈ ਸਾਥੀ,
ਫਿਰ ਆਪ
ਕਰਾਏ ਮਾਰ। ਨਕਲ ਜੀਰੀਆਂ ਤੁਰੀ ਕਰੇ ਸਿਆਰ ਆਪੈ ਕਰੇ ਆਪ
ਇੱਕ ਆਉ ਕੈਸਿਓ ਨਾਨਕ ਨਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾ ਕਰਨੀ ਸਾ
ਕਰੀ ਬੁਖਾਰ। ਕਰਨੀ ਸਾ।
ਹਰ ਜੁਗ ਜੁਗ ਭਗਤ
ਪੁਕਾਇਆ,
ਰੱਖਦਾ ਜੀ ਆਇਆ ਰਾਮ ਪ੍ਰਣਾਮ
ਰਾਜੇ ਦੁਸ਼ਟ ਹਾਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰ ਅਨੰਤ ਕਾ ਪਿੱਠ ਦੇ ਨਾਮ
ਦੇਉ ਮੋਖ ਲਾਇਆ,
ਨਾਨਕ ਐਸਾ ਹਰ ਸੇਵਿਆ। ਅੰਤ ਲੈ ਚੜਾਇਆ, ਅੰਤ ਲੈ ਚੜਾਇਆ, ਅੰਤ ਲੈ ਚੜਾਇਆ, ਜਨ ਨਾਨਕ ਐਸਾ ਹਰ ਸੇਵਿਆ, ਐਸਾ ਹਰ ਸੇਵਿਆ, ਐਸਾ ਹਰ
ਸੇਵਿਆ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਆਨ ਆਪੇ ਪੂਰਨ ਦੇ, ਇਕ ਨੀ ਦੁੱਧ ਸਮਾਏ ਇਕ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੀ ਪੈ ਸੋਨ ਕੋ ਪਰਨ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹੱਲਾ ਦੂਜਾ।
ਆਪੇ ਸਾਜ ਕਰਿਆ ਜੈ ਰੱਖਿਆ, ਤਿਸ ਵਿੱਚ ਜੰਤੂ ਪਾਏ, ਦੇਖੈ ਥਾਪ ਉਥਾ ਕਿਸ ਨੂੰ ਕਹੀਐ ਨਾਨਕਾ, ਕਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ ਵਡਿਆਈਆਂ ਕਿਛ ਕਹਿਣਾ
ਕਹਿ ਨ ਜਾਏ ਸੋ ਪ੍ਰਗਟ ਕਰੀ
ਏ ਜੀਆ, ਰਿਜ਼ਕ ਸਮਾਏ ਸਾਹਿਬਾ ਕਮਾਵਣੀ ਤੁਰ ਛੋਟੇ ਇਨੈ ਪਾਏ ਨਾਨਕ ਦੀ ਬਾਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਰਾਇ ਰਾਇ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿ ਨਾ ਕਹਿ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀ ਹਰਿ ਸਮਾਏ। ਸਾਈ ਕਾਰ ਕਮਾਵਨੀ ਤੁਰ ਛੋਡੀ ਤਿੰਨੇ ਪਾਏ। ਨਾਨਕ ਕੀ ਬਾਹਰੀ ਹੋਰ ਦੂਜੀ ਨਹੀਂ ਜਾਏ। ਸੋ ਕਰੇ ਜਿਤ ਸਿਰ ਜਾਏ, ਸੋ ਕਰੇ ਜਿਤ ਸਿਰ ਜਾਏ ਸੁਧ।
ਨਾ ਮੈਲਾ ਨਾ ਥੁੰਗਣਾ, ਨਾ ਅਗਮਾਨਾ ਨਾਨਕ ਲਾਲੋ ਲਾਲ ਹੈ। ਸੱਚ ਰਤਾ ਸੱਚ ਇਕੋ ਜਗਾਇਆ ਗਾਇ ਬਸ ਮਾਵੇ, ਜੀ ਜੰਤ ਫਲਦਾ ਹੈ ਕੌਣ ਕੀਮਤ ਪਾਵੇ, ਬਹਿ ਤਨ ਸੋਨ ਦੇ ਭਗਤ ਆਵੇ, ਗਮ ਗੁੱਟ ਸਾਹਿਬੋ ਦੁਖ ਨਾ ਲਾਗਤ
ਦੁਸਲ ਨ ਲਾਇ ਪੂਰੇ ਗੁਰ ਉਪਦੇਸਿਆ, ਨਾਨਕ ਪੂਰੇ ਗੁਰ ਉਪਦੇਸਿਆ।
ਨਾਨਕ ਸੁਣਾਵੇ ਸੱਚ ਪੂਰੇ ਗੁਰ ਉਪਦੇਸਿਆ। ਨਾਨਕ ਸੁਣਾ
ਕਿੱਥੋਂ ਉਪਜੈ ਕਹਿ ਰਹੇ ਕਹਿ ਮੈਂ ਸਮਾਵੇ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਨ ਧਿਆਏ ਨ ਸੁਨਨ ਨਿਤ ਸੇ ਭਗਤ ਸੁਹਾਵੇ। ਅਗਮ ਗੋਚਰ ਸਾਹਿਬੋ ਦੂਸਰ ਲਵੇ ਨਾ ਲਾਵੇ।
ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੇ ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਗਾਇਆ ਖੇਲੈ ਸਗਲ ਜਗਤ।
ਸਗਲ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿ।